ਹਾਂਜੀ, ਅੱਜ ਭਰਾ ਆਏ ਆ ਆਪਣੇ ਛੋਟੇ ਭਾਈ ਸੁਖਪਾਲੇ ਸੰਨਾ ਕੋਲੇ ਤੇ ਮਿਲਣ ਆਏ ਸੀਗੇ। ਮੈਂ ਕਿਹਾ ਚਲੋ ਸਾਰੇ ਭਰਾਵਾਂ ਨੂੰ ਇੱਕ ਜੋੜੇ ਦੇ ਦਰਸ਼ਨ ਕਰਾਉਣੇ ਆ। ਇਹ ਭਰਾ ਆਪਣੇ ਨਾਲ ਤਕਰੀਬਨ 2022 ਦੇ ਕਰੀਬ ਆਪਣੇ ਨਾਲ ਜੁੜਿਆ ਸੀਗਾ ਤੇ ਪਹਿਲੇ ਸਾਲ ਹੀ ਵੀਰੇ ਇਹਨੇ ਬਾਜੀ ਜਿੱਤੀ ਕੰਮੋ ਮਾਜਰੇ। ਬਹੁਤ ਚੰਗਾ ਉੱਡਿਆ ਭਰਾ ਦਾ।
ਚਾਰ ਤੇ ਸਾਂਝੀ ਹੋਈ।
ਚਾਰਾਂ ਤੇ ਬਾਜੀ ਸਾਂਝੀ ਹੋ ਕੇ ਜਾਨਵਰ ਨਹੀਂ ਮਿਲਿਆ ਸੀਗਾ, ਕੋਈ ਚੱਕ ਕੇ ਭੱਜ ਗਿਆ ਸੀ। ਉਹ ਆਪਾਂ ਨੂੰ ਪਤਾ ਹੀ ਆ, ਚਿੜੀ ਮਾਰਾਂ ਦੀ ਆਦਤ ਹੁੰਦੀ ਆ। ਚਲੋ ਕੋਈ ਗੱਲ ਨਹੀਂ, ਵਾਧਾ ਕਰੇ ਜਿਹਨੇ ਵੀ ਭਰਾ ਨੇ ਚੱਕਿਆ। ਤੇ ਇਹ ਤੋਂ ਬਾਅਦ 'ਚ ਉਸ ਸਾਲ ਇੱਕ ਛੱਡੀ ਇੱਕ ਜਿੱਤੀ। ਇਹ ਤੋਂ ਅਗਲੇ ਸਾਲ ਬਾਈ ਪਿਛਲਾ ਸੀਜ਼ਨ ਜਿਹੜਾ ਲੰਘ ਕੇ ਹਟਿਆ, ਪਿੰਡ ਘਨੌਰੀ ਬਹੁਤ ਚੰਗਾ ਜਾਨਵਰ ਉੱਡਿਆ ਆਹ ਜੋੜੇ ਦਾ। ਮਾਦੀ ਸੀਗੀ, ਚਾਰਾਂ ਖਨੀ ਪੰਜਾਂ 'ਚ ਬਾਜੀ ਹੋਈ ਬਾਈ, ਨਾਮਾਂ ਤੇ ਉੱਡੇ। ਚਲੋ ਆਪਣੇ ਭਰਾ ਜੱਸੇ ਦਾ ਗਠਾਲੇ ਵਾਲੇ ਦਾ ਤੇ ਆਪਣੀ ਕਬੂਤਰੀ ਬਾਈ, ਇਹਨਾਂ ਇਸ ਜੋੜੇ ਦੀ ਧੀ ਤੇ ਆਪਣਾ ਦੂਜਾ ਨੰਬਰ ਬਣਿਆ ਸੀ ਤੇ ਬਹੁਤ ਚੰਗੀ ਉੱਡੀ। ਲੈ ਦਰਸ਼ਨ ਕਰੋ, ਸਾਹ ਅੱਖਿਆਂ ਦਾ ਜੋੜਾ ਬਾਈ, ਆਪਣੇ ਜਿਹੜੇ ਮਸ਼ਹੂਰ ਆ ਸਾਹ ਅੱਖੇ, ਤੇ ਕਰੋ ਦਰਸ਼ਨ। ਆ ਜਾ ਪੁੱਤ, ਨੇੜੇ ਲਿਆ ਮਾੜਾ ਜਿਹਾ।
ਦਿਖਾਓ।
ਹਾਂ, ਆਹ ਨਰ ਆ ਵੀਰੇ, ਕਰੋ ਚੈੱਕ। ਲਓ, ਗਾੜ੍ਹੇ ਆ ਪੰਜੇ ਖੁਸ਼ਕ ਤੇ ਆਹ ਮਦੀਨ ਆ, ਕਰੋ ਦਰਸ਼ਨ। ਆਹ ਜੋੜਾ ਵੀਰੇ। ਓਕੇ ਜੀ।